ਕੱਲ੍ਹ ਮੰਡੀ ਤੋਂ ਮੈਂ ਲਿਆਂਦੇ ਤਾਜ਼ੇ ਤਾਜ਼ੇ ਫਰੈਸ਼ ਹਰੇ ਮੇਥੇ। ਵੈਸੇ ਤਾਂ ਉੱਥੇ ਸਾਗ ਵੀ ਬਹੁਤ ਹੀ ਤਾਜ਼ਾ ਪਿਆ ਸੀ, ਮੇਥੀ, ਪਾਲਕ, ਸਰ੍ਹੋਂ ਦਾ ਸਾਗ, ਬਾਥੂ। ਮੈਂ ਕਿਹਾ ਇਹਨੂੰ ਟਾਈਮ ਬਹੁਤ ਲੱਗ ਜਾਣਾ ਬਣਾਉਣ ਵਾਸਤੇ, ਚੰਗੀ ਤਰ੍ਹਾਂ ਚੁਗੋ, ਧੋ, ਸਾਫ਼ ਕਰੋ, ਫਿਰ ਕੱਟੋ, ਪੂਰਾ ਦਿਨ ਹੀ ਲੱਗ ਜਾਂਦਾ ਬਣਾਉਣ ਵਾਸਤੇ। ਮੈਂ ਕਿਹਾ ਸਿਰਫ ਮੈਂ ਲਿੱਤੀ ਮੇਥੇ, ਮੈਂ ਕਿਹਾ ਅੱਜ ਪਰੌਂਠੇ ਬਣਾਉਂਦੇ ਹਾਂ, ਅਗਲੇ ਹਫਤੇ ਆਪਾਂ ਬਣਾਵਾਂਗੇ ਸਾਗ। ਮੇਥਿਆਂ ਨੂੰ ਲਿਆ ਕੇ ਚੰਗੀ ਤਰ੍ਹਾਂ ਆਪਾਂ ਨੇ ਇਸ ਤਰ੍ਹਾਂ ਤੋੜ ਕੇ ਪੱਤੇ ਉਹਦੇ ਅਲੱਗ ਕਰ ਲੈਣੇ ਆ। ਉਹਨਾਂ ਨੂੰ ਆਪਾਂ 4-5 ਪਾਣੀ ਵਿੱਚ ਧੋ ਕੇ ਛਾਣਨੀ 'ਚ ਪਾ ਕੇ ਰੱਖ ਦੇਣਾ ਤਾਂ ਕਿ ਇਹਦਾ ਪਾਣੀ ਨੁੱਚੜ ਜਾਵੇ। ਫਿਰ ਆਪਾਂ ਨੇ ਕੁੰਡੀ ਜਾਂ ਇਸ ਤਰ੍ਹਾਂ ਮਾਮ ਜਿਸ ਤਰ੍ਹਾਂ ਲੈ ਲਓ, ਉਹਦੇ ਵਿੱਚ ਆਪਾਂ ਨੇ ਅਦਰਕ, ਹਰੀ ਮਿਰਚ ਅਤੇ ਸਵਾਦ ਦੇ ਅਨੁਸਾਰ ਆਪਾਂ ਪਾਉਣਾ ਨਮਕ। ਜਿਸ ਹਿਸਾਬ ਨਾਲ ਤੁਸੀਂ ਰੋਟੀਆਂ ਬਣਾਉਣੀ ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਨਮਕ ਪਾ ਸਕਦੇ ਹੋ। ਇਹਨੂੰ ਆਪਾਂ ਨੇ ਇਸ ਤਰ੍ਹਾਂ ਮੋਟਾ ਮੋਟਾ ਕੁੱਟ ਲੈਣਾ ਹੈ, ਬਹੁਤਾ ਬਰੀਕ ਜਿਹਾ ਪੇਸਟ ਨਹੀਂ ਕਰਨਾ, ਥੋੜ੍ਹਾ ਮੋਟਾ ਮੋਟਾ ਹੀ। ਮੂੰਹ ਦੇ ਵਿੱਚ ਜਦੋਂ ਅਦਰਕ ਦਾ ਸਵਾਦ ਆਉਂਦਾ ਤਾਂ ਉਹਦਾ ਅਲੱਗ ਹੀ ਟੇਸਟ ਆਉਂਦਾ ਹੈ। ਜਦੋਂ ਮੇਥੀ ਦਾ ਪਾਣੀ ਚੰਗੀ ਤਰ੍ਹਾਂ ਨੁੱਚੜ ਗਿਆ, ਆਪਾਂ ਨੇ ਇਹਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲੈਣਾ। ਸਾਰੀ ਮੇਥੀ ਨੂੰ ਆਪਾਂ ਇਸੇ ਤਰ੍ਹਾਂ ਕੱਟ ਕੇ ਤਿਆਰ ਕਰ ਲਿੱਤਾ। ਪਰਾਤ ਦੇ ਵਿੱਚ ਆਪਾਂ ਨੇ ਕੱਟੀ ਹੋਈ ਮੇਥੀ ਪਾ ਦੇਣੀ ਆ ਔਰ ਉਸ ਤੋਂ ਬਾਅਦ ਆਪਾਂ ਜਿਹੜਾ ਪੇਸਟ ਬਣਾਇਆ ਸੀ ਅਦਰਕ ਅਤੇ ਹਰੀ ਮਿਰਚ ਦਾ, ਉਹ ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾ ਦੇਣਾ ਆਪਾਂ ਇਹਦੇ ਵਿੱਚ ਜੀਰਾ। ਫਿਰ ਆਪਾਂ ਜਿਸ ਹਿਸਾਬ ਨਾਲ ਰੋਟੀਆਂ ਬਣਾਉਣੀਆਂ, 4-5 ਰੋਟੀਆਂ ਦਾ ਮੈਂ ਆਟਾ ਤਿਆਰ ਕੀਤਾ ਸੀ, ਮੱਕੀ ਦਾ ਆਟਾ ਇਹਦੇ ਵਿੱਚ ਪਾ ਦੇਣਾ ਹੈ। ਤੁਸੀਂ ਚਾਹੋ ਤਾਂ ਇਹਨੂੰ ਕਣਕ ਦੇ ਆਟੇ ਵਿੱਚ ਵੀ ਗੁੰਨ ਕੇ ਪਰੌਂਠੇ ਬਣਾ ਸਕਦੇ ਹੋ, ਪਰ ਮੱਕੀ ਦੇ ਆਟੇ ਦਾ ਜਿਹੜਾ ਮੇਥਿਆਂ ਦੇ ਨਾਲ ਸਵਾਦ ਆਉਂਦਾ ਬਿਲਕੁਲ ਵੱਖਰਾ ਹੀ ਹੁੰਦਾ ਹੈ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ। ਆਟਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਉਬਲਦਾ ਹੋਇਆ ਪਾਣੀ। ਪਹਿਲਾਂ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਹੱਥ ਨਾਲ ਨਹੀਂ ਹਿਲਾਉਣਾ, ਚਾਕੂ ਦੇ ਨਾਲ ਚਾਹੇ ਤੁਸੀਂ ਕੜਛੀ ਨਾਲ ਇਸ ਤਰ੍ਹਾਂ ਹਿਲਾ ਕੇ, ਉਸ ਤੋਂ ਬਾਅਦ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਫਿਰ ਤੁਸੀਂ ਹੱਥ ਨਾਲ ਇਹਨੂੰ ਆਟੇ ਨੂੰ ਮਲਣਾ ਹੈ। ਜਿੰਨਾ ਤੁਸੀਂ ਆਟੇ ਨੂੰ ਮਲੋਗੇ ਓਨੀ ਆਪਣੀ ਵਧੀਆ ਰੋਟੀ ਬਣ ਕੇ ਤਿਆਰ ਹੋਏਗੀ। ਇਹ ਦੇਖੋ, ਆਪਾਂ ਨੇ ਇਹਨੂੰ ਲਗਾਤਾਰ 5-6 ਮਿੰਟ ਆਟੇ ਨੂੰ ਚੰਗੀ ਤਰ੍ਹਾਂ ਮਲ ਲੈਣਾ ਹੈ। ਉਸ ਤੋਂ ਬਾਅਦ ਆਪਾਂ ਨੇ ਬਣਾਏ ਪੇੜੇ ਇਹਦੇ। ਜੇ ਤੁਹਾਡੇ ਹੱਥ ਨਾਲ ਰੋਟੀ ਨਹੀਂ ਬਣਦੀ ਤੁਹਾਡੇ ਕੋਲੋਂ ਤਾਂ ਤੁਸੀਂ ਚੱਕਲੇ ਦੇ ਉੱਪਰ ਪੋਲੀਥੀਨ ਰੱਖ ਕੇ ਇਸ ਨੂੰ ਬਣਾ ਸਕਦੇ ਹੋ। ਉਹਦੀ ਵੀਡੀਓ ਵੀ ਮੈਂ ਪਹਿਲਾਂ ਪਾ ਚੁੱਕੀ ਹਾਂ, ਉਹਦਾ ਲਿੰਕ ਮੈਂ ਹੇਠਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦੂੰਗੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਲਓ ਜੀ, ਆਪਣੀ ਜਿਹੜੀ ਰੋਟੀ ਹੈ ਹੱਥ ਨਾਲ ਆਪਾਂ ਨੇ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਿੱਤੀ ਹੈ। ਜੇ ਕਿਤੋਂ ਹਲਕੀ ਜਿਹੀ ਟੁੱਟਦੀ ਹੈ ਤਾਂ ਤੁਸੀਂ ਇੱਦਾਂ ਉਹਨੂੰ ਹੱਥ ਨਾਲ ਪ੍ਰੈਸ ਕਰਕੇ ਜੋੜ ਸਕਦੇ ਹੋ। ਤਵਾ ਰੱਖਿਆ ਸੀ ਆਪਾਂ ਨੇ ਗਰਮ, ਉੱਤੇ ਪਾ ਦਿੱਤੀ ਰੋਟੀ। ਦੋਨੋਂ ਸਾਈਡ ਤੋਂ ਆਪਾਂ ਨੇ ਘੀ ਲਗਾ ਕੇ ਇਹਨੂੰ ਸੇਕ ਲੈਣਾ।
ਗੈਸ ਦੀ ਫਲੇਮ ਆਪਾਂ ਲੋ ਤੋਂ ਮੀਡੀਅਮ ਰੱਖਣੀ ਹੈ। ਜਦ ਨੂੰ ਆਪਣੀ ਇਹ ਰੋਟੀ ਸੇਕ ਕੇ ਤਿਆਰ ਹੁੰਦੀ ਹੈ, ਆਪਾਂ ਨੇ ਹੱਥ ਨਾਲ ਦੂਸਰੀ ਰੋਟੀ ਵੀ ਬਣਾ ਕੇ ਤਿਆਰ ਕਰ ਲੈਣੀ ਹੈ। ਬਹੁਤ ਹੀ ਆਸਾਨੀ ਨਾਲ ਰੋਟੀ ਬਣ ਜਾਂਦੀ ਹੈ। ਬਸ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਆਪਾਂ ਮੇਥਿਆਂ ਦੇ ਵਿੱਚ ਮੱਕੀ ਦਾ ਆਟਾ ਮਿਕਸ ਕਰਨਾ, ਉਹਦੇ ਵਿੱਚ ਗਰਮ ਪਾਣੀ ਪਾਉਣਾ। ਜੇ ਆਪਾਂ ਠੰਡਾ ਪਾਣੀ ਪਾਵਾਂਗੇ ਤਾਂ ਰੋਟੀ ਆ ਸਾਡੀ ਬਿਲਕੁਲ ਨਹੀਂ ਜੁੜੇਗੀ, ਨਾ ਹੀ ਵਧੀਆ ਬਣੇਗੀ। ਜੇ ਤੁਸੀਂ ਗਰਮ ਗਰਮ ਪਾਣੀ ਪਾਓਗੇ ਤਾਂ ਰੋਟੀ ਸਾਡੀ ਇਸ ਤਰ੍ਹਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਮੇਥੀ ਦੇ ਪਰੌਂਠੇ ਸਾਡੇ ਬਣ ਕੇ ਤਿਆਰ ਹੋ ਚੁੱਕੇ ਆ। ਤੁਸੀਂ ਇਹਨੂੰ ਦਹੀਂ ਨਾਲ ਖਾਓ ਚਾਹੇ ਮੱਖਣ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੇ ਆ। ਜੇ ਤੁਹਾਨੂੰ ਮੇਥੀ ਦੇ ਪਰੌਂਠਿਆਂ ਦੀ ਰੈਸਪੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੀ ਹੈ। Thank you.